ਅੱਜ ਕੱਲ੍ਹ ਨਾ ਵੱਡੇ ਵੀਰੇ ਸਾਈਕਲਾਂ ਨੂੰ ਬੜਾ ਉਹ ਸਮਝਿਆ ਜਾਂਦਾ, ਯਾਰ ਮੈਂ ਸਾਈਕਲ ਤੇ ਨਹੀਂ ਜਾਣਾ ਹਨਾ, ਵੀ ਮੈਂ ਨਹੀਂ ਯਾਰ ਸਾਈਕਲ ਚੱਕਣਾ। ਔਰ ਤੁਸੀਂ ਕਿੱਥੋਂ ਆਏ ਹੋ ਪਹਿਲਾਂ ਔਰ ਕਿਵੇਂ ਮਨ ਚ ਆਇਆ ਵੀ ਅਸੀਂ ਸਾਈਕਲਾਂ ਤੇ ਜਾਣਾ?
ਅਸੀਂ ਜੀ ਰਾੜਾ ਸਾਹਿਬ ਕੋਲੋਂ, ਪਿੰਡ ਸਾਡਾ ਖੱਟੜਾ ਚਹਰਮ ਆ ਜੀ।
ਜੀ।
ਸਾਨੂੰ ਇਹ ਸਾਈਕਲਿੰਗ ਦਾ ਪਹਿਲਾਂ ਤੋਂ ਹੀ ਬਹੁਤ ਸ਼ੌਂਕ ਆ ਜੀ।
ਜੀ।
ਅਸੀਂ ਇਸ ਕਰਕੇ ਜੁੜੇ ਹਾਂ, ਹਰੇਕ ਸਾਲ ਆਉਂਦੇ ਹਾਂ ਤੇ ਸਾਨੂੰ ਲਗਾਤਾਰ 4 ਸਾਲ ਹੋ ਗਏ ਇੱਥੇ ਆਉਂਦੇ ਨੂੰ।
ਸਾਨੂੰ ਸ਼ੌਂਕ ਆ ਬਸ ਪਹਿਲਾਂ ਦੀ ਫਿਟਨੈਸ ਰਹਿੰਦੇ ਆ, ਸਾਈਕਲਿੰਗ ਦਾ ਸ਼ੌਂਕ ਆ। ਪਿੰਡ ਵੱਲ ਅੰਮ੍ਰਿਤਸਰ ਵੀ ਗਏ ਸਾਡੇ ਪਿੰਡੋਂ ਮੁੰਡੇ, ਅਨੰਦਪੁਰ ਸਾਹਿਬ, ਹਰ ਜਗ੍ਹਾ ਸਾਈਕਲ ਦੀ ਯਾਤਰਾ ਕਰਦੇ ਆ। ਇਹ ਜੀ ਵੀਰੇ ਬੇਇੱਜ਼ਤੀ ਮੰਨਣ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ ਇਹ ਆਪਣੇ ਸਰੀਰ ਲਈ ਬੈਨੀਫਿਟ ਨੇ, ਆਪਾਂ ਫਿੱਟ ਰਹਿੰਦੇ ਹਾਂ ਇਹਦੇ ਨਾਲ।
ਜੀ। ਜੀ।
ਇਹਦਾ ਕੋਈ ਉਹ ਨਹੀਂ ਹੈਗਾ ਵੀ ਆਪਾਂ ਬੇਇੱਜ਼ਤੀ ਮੰਨੀਏ ਜਾਂ ਆਪਾਂ ਵੀ ਸਾਈਕਲ ਚਲਾ ਰਹੇ ਹਾਂ। ਇਹ 'ਚ ਕੋਈ ਉਹ ਨਹੀਂ ਵੀ ਆਪਾਂ ਨੀਵੇਂ ਸ਼ੋਅ ਹੋਵਾਂਗੇ।
ਜੀ।
ਕੋਈ ਸਾਰੇ ਗ੍ਰੈਜੂਏਸ਼ਨ ਬੰਦੇ ਆ, ਅਸੀਂ ਪੜ੍ਹੇ ਲਿਖੇ ਮੁੰਡੇ ਆ, ਕੋਈ ਐ ਨਹੀਂ ਹੈਗਾ।
ਅੱਛਾ ਵੱਡੇ ਵੀਰੇ, ਫਤਹਿਗੜ੍ਹ ਸਾਹਿਬ ਤੋਂ ਇਲਾਵਾ ਕਿੱਥੇ ਕਿੱਥੇ ਤੁਸੀਂ ਸਾਈਕਲਾਂ ਤੇ ਗਏ ਹੋ?
ਵੀਰੇ ਅਸੀਂ ਅਨੰਦਪੁਰ ਸਾਹਿਬ ਤੇ ਅੰਮ੍ਰਿਤਸਰ ਸਾਹਿਬ ਤੇ ਤਰਨਤਾਰਨ ਸਾਹਿਬ, ਸਾਰੇ ਇਲਾਕੇ ਸਾਈਕਲਾਂ ਤੇ।
ਜੀ। ਸਾਈਕਲਾਂ ਤੇ
ਸਾਨੂੰ ਕਾਫੀ ਟਾਈਮ ਹੋ ਗਿਆ, 4 ਸਾਲ ਪਹਿਲਾਂ ਤੋਂ ਜਾਣੀ ਸ਼ੁਰੂ ਕਰਿਆ ਸੀਗਾ ਜੀ। ਪਹਿਲਾਂ ਅੰਮ੍ਰਿਤਸਰ ਸਾਹਿਬ ਗਏ ਸੀਗੇ ਸਾਰਿਆਂ ਨਾਲੋਂ ਪਹਿਲਾਂ, ਉਸ ਤੋਂ ਬਾਅਦ ਅਨੰਦਪੁਰ ਸਾਹਿਬ, ਫਿਰ ਇੱਥੇ ਸਾਨੂੰ ਲਗਾਤਾਰ 4 ਸਾਲ ਤੋਂ ਆ ਰਹੇ ਹਾਂ ਜੀ ਵੀਰੇ।
ਸਵੇਰੇ ਅਸੀਂ 6:30 ਵਜੇ ਤੁਰ ਪਏ ਸੀਗੇ ਜੀ।
ਜੀ।
6 ਵਜੇ ਨਾ, 6 ਵਜੇ ਤੁਰ ਪਏ ਸੀਗੇ ਤੇ ਉਸ ਟਾਈਮ ਧੁੰਦ ਨਹੀਂ ਹੁੰਦੀ, ਧੁੰਦ ਬਿਲਕੁਲ ਵੀ ਨਹੀਂ ਸੀਗੀ, ਕਿਉਂਕਿ 7 7:30 ਤੋਂ ਬਾਅਦ ਵਜੇ ਧੁੰਦ ਪੈਂਦੀ ਆ। ਅਸੀਂ ਖੰਨੇ ਪਹੁੰਚ ਗਏ ਸੀਗੇ।
ਜਾ ਕੇ ਆਈ ਆ, ਹੁਣੇ ਜਾ ਕੇ 2 ਤਰੀਕ ਨੂੰ ਜਾ ਕੇ ਆਏ ਸੀ।
ਚਮਕੌਰ ਸਾਈਕਲਾਂ ਤੇ ਗਏ ਸੀ ਜੀ?
ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਝਾੜ ਸਾਹਿਬ, ਆਪਣਾ ਜਿਹੜਾ ਪਰਿਵਾਰ ਵਿਛੋੜਾ ਸਾਹਿਬ, ਮਾਛੀਵਾੜਾ ਸਾਹਿਬ, ਸਭ ਪਾਸੇ ਆਪਾਂ ਟੂਰ ਕੱਢ ਕੇ ਆਏ ਪਿਛਲੇ।
ਤੇ ਹੁੱਲੜਬਾਜੀ ਕਰਨ ਨਾ ਆਉਣ।
ਹਾਂ।
ਜਿਵੇਂ ਡੀਜੇ ਲਾ ਕੇ ਟਰੈਕਟਰਾਂ ਦੇ ਆਉਂਦੇ ਨੇ, ਭਜਾਉਂਦੇ ਨੇ ਰਾਹ 'ਚ, ਤੁਹਾਨੂੰ ਪਤਾ ਹੀ ਹੈ ਜੀ, ਰੇਸਾਂ ਲੱਗਦੀਆਂ ਨੇ।
ਇਹ ਗੱਲ ਐਕਸੀਡੈਂਟ ਬੜਾ ਭਿਆਨਕ ਹੋਇਆ।
ਬਹੁਤ ਐਕਸੀਡੈਂਟ ਹੋਏ ਨੇ ਜੀ, ਆਨੰਦਪੁਰ ਨੂੰ ਬਹੁਤ ਹੁੰਦੇ ਨੇ ਐਕਸੀਡੈਂਟ।
ਸਾਡਾ ਸਨੇਹਾ ਤਾਂ ਇਹੀ ਹੈ ਵੀਰੇ ਵੀ ਆਓ, ਜ਼ਰੂਰ ਆਓ। ਹਰੇਕ ਇਤਿਹਾਸਿਕ ਸਥਾਨ ਤੇ ਆਪਾਂ ਨੂੰ ਜਾਣਾ ਚਾਹੀਦਾ ਵਾ, ਆਪਾਂ ਨੂੰ ਦਰਸ਼ਨ ਕਰਨੇ ਚਾਹੀਦੇ ਆ। ਆਪਣੇ ਘਰ ਪਰਿਵਾਰ ਤੇ ਮਾਪਿਆਂ ਨੂੰ ਵੀ ਚਾਹੀਦਾ, ਆਪਣੇ ਬੱਚਿਆਂ ਨੂੰ ਦੱਸੇ ਵੀ ਫਤਿਹ ਸਾਹਿਬ ਸਿੰਘ, ਜ਼ੋਰਾਵਰ ਸਿੰਘ, ਜੁਝਾਰ ਸਿੰਘ, ਬਾਬਾ ਅਜੀਤ ਸਿੰਘ ਕੀ ਸੀ, ਉਹਨਾਂ ਨੇ ਆਪਣੇ ਲਈ ਕੀ ਕੀਤਾ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਵਨ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਦੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਖੜੇ ਆ ਔਰ ਦੇਖ ਸਕਦੇ ਹੋ ਠਾਠਾਂ ਮਾਰਦਾ ਇਕੱਠ ਸੰਗਤਾਂ ਦਾ ਵੀ ਆ ਰਿਹਾ ਹੈ, ਪਰ ਕੁਝ ਨੌਜਵਾਨ ਸਾਈਕਲਾਂ ਤੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਆਏ ਨੇ। ਸਾਈਕਲਾਂ ਤੇ ਝੰਡੇ ਲਾ ਕੇ, ਪਿੱਛੇ ਤੁਸੀਂ ਦੇਖ ਸਕਦੇ ਹੋ ਝੰਡੇ ਨੇ। ਪਹਿਲਾਂ ਸਾਰੇ ਵੀਰਾਂ ਦੇ ਨਾਲ ਰੂਬਰੂ ਤੁਹਾਨੂੰ ਕਰਵਾ ਦਿੰਦਾ। ਪਹਿਲਾਂ ਫਤਿਹ ਸਾਂਝ ਪਈ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਅੱਜ ਕੱਲ੍ਹ ਨਾ ਵੱਡੇ ਵੀਰੇ ਸਾਈਕਲਾਂ ਨੂੰ ਬੜਾ ਉਹ ਸਮਝਿਆ ਜਾਂਦਾ, ਯਾਰ ਮੈਂ ਸਾਈਕਲ ਤੇ ਨਹੀਂ ਜਾਣਾ ਹਨਾ, ਵੀ ਮੈਂ ਨਹੀਂ ਯਾਰ ਸਾਈਕਲ ਚੱਕਣਾ।
ਫਤਿਹ।
ਔਰ ਤੁਸੀਂ ਕਿੱਥੋਂ ਆਏ ਹੋ ਪਹਿਲਾਂ ਔਰ ਕਿਵੇਂ ਮਨ ਚ ਆਇਆ ਵੀ ਅਸੀਂ ਸਾਈਕਲਾਂ ਤੇ ਜਾਣਾ?
ਅਸੀਂ ਜੀ ਰਾੜਾ ਸਾਹਿਬ ਕੋਲੋਂ, ਪਿੰਡ ਸਾਡਾ ਖੱਟੜਾ ਚਹਰਮ ਆ ਜੀ।
ਜੀ।
ਸਾਨੂੰ ਇਹ ਸਾਈਕਲਿੰਗ ਦਾ ਪਹਿਲਾਂ ਤੋਂ ਹੀ ਬਹੁਤ ਸ਼ੌਂਕ ਆ ਜੀ।
ਜੀ।
ਅਸੀਂ ਇਸ ਕਰਕੇ ਜੁੜੇ ਹਾਂ, ਹਰੇਕ ਸਾਲ ਆਉਂਦੇ ਹਾਂ ਤੇ ਸਾਨੂੰ ਲਗਾਤਾਰ 4 ਸਾਲ ਹੋ ਗਏ ਇੱਥੇ ਆਉਂਦੇ ਨੂੰ।
ਜੀ।
ਇਹ ਹੋਰ ਵੀ ਕਾਫੀ ਯਾਨੀ ਸਾਈਕਲ ਤੇ ਪੰਜਾਬ ਦੇ ਵਿੱਚ ਯਾਤਰਾ ਕਰ ਚੁੱਕੇ ਹਾਂ ਜੀ।
ਜੀ।
ਇਹ ਸਾਡਾ ਸ਼ੌਂਕ ਆ ਤੇ ਅਸੀਂ ਇਹਨੂੰ ਲਗਾਤਾਰ
ਜੀ, ਲਗਾਤਾਰ ਜੀ। ਅੱਛਾ, ਇੱਕ ਇਹ ਵੀ ਹੈ ਵੱਡੇ ਵੀਰੇ, ਜਿਵੇਂ ਮੇਰਾ ਪਹਿਲਾਂ ਵੀ ਸੀਗਾ ਕਿ ਆਪਾਂ ਨਾ ਮੇਰੇ ਵਾਲਾ ਕਹਿ ਜਾਂਦੇ ਯਾਰ ਮੈਂ ਨਹੀਂ ਸਾਈਕਲ ਤੇ ਦੁਕਾਨ ਤੇ ਵੀ ਜਾਣਾ, ਮੋਟਰਸਾਈਕਲ ਤੇ ਜਾਂਦੇ ਆ ਵੀ ਮੈਂ ਨਹੀਂ ਯਾਰ ਸਾਈਕਲ ਤੇ ਜਾਣਾ। ਔਰ ਤੁਸੀਂ ਮਤਲਬ ਰਾੜਾ ਸਾਹਿਬ ਕਾਫੀ ਦੂਰ ਆ, ਮਿਲਾ ਘੱਟੋ ਘੱਟ ਹੋਣਾ ਇੱਥੋਂ 60-70 ਕਿਲੋਮੀਟਰ ਦੂਰ ਜੀ, ਹਨਾ ਜੀ?
ਹਾਂਜੀ ਹਾਂਜੀ
ਜੀ। ਜਿਹੜੀ ਗੱਲ ਮੈਂ ਇਹ ਵੀ ਕਹੀ ਹੈ ਕਿ ਆਪਾਂ ਸਾਈਕਲ ਤੇ ਦੁਕਾਨ ਤੇ ਵੀ ਨਹੀਂ ਸਾਈਕਲ ਤੇ ਜਾਂਦੇ ਜੀ।
ਇਹ ਜੀ ਵੀਰੇ ਬੇਇੱਜ਼ਤੀ ਮੰਨਣ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ।
ਜੀ।
ਇਹ ਆਪਣੇ ਸਰੀਰ ਲਈ ਬੈਨੀਫਿਟ ਨੇ, ਆਪਾਂ ਫਿੱਟ ਰਹਿੰਦੇ ਹਾਂ ਇਹਦੇ ਨਾਲ।
ਜੀ।
ਇਹਦਾ ਕੋਈ ਉਹ ਨਹੀਂ ਹੈਗਾ ਵੀ ਆਪਾਂ ਬੇਇੱਜ਼ਤੀ ਮੰਨੀਏ ਜਾਂ ਆਪਾਂ ਵੀ ਸਾਈਕਲ ਚਲਾ ਰਹੇ ਹਾਂ। ਇਹ 'ਚ ਕੋਈ ਉਹ ਨਹੀਂ ਵੀ ਆਪਾਂ ਨੀਵੇਂ ਸ਼ੋਅ ਹੋਵਾਂਗੇ।
ਜੀ।
ਕੋਈ ਸਾਰੇ ਗ੍ਰੈਜੂਏਸ਼ਨ ਬੰਦੇ ਆ, ਅਸੀਂ ਪੜ੍ਹੇ ਲਿਖੇ ਮੁੰਡੇ ਆ, ਕੋਈ ਐ ਨਹੀਂ ਹੈਗਾ। ਸਾਨੂੰ ਸ਼ੌਂਕ ਆ ਬਸ, ਪਹਿਲਾਂ ਦੀ ਫਿਟਨੈਸ ਰਹਿੰਦੇ ਆ, ਉਹ ਸਾਈਕਲਿੰਗ ਦਾ ਸ਼ੌਂਕ ਆ। ਪਿੰਡ ਵੱਲ ਅੰਮ੍ਰਿਤਸਰ ਵੀ ਗਏ ਆ ਸਾਡੇ ਪਿੰਡੋਂ ਮੁੰਡੇ, ਅਨੰਦਪੁਰ ਸਾਹਿਬ, ਹਰ ਜਗ੍ਹਾ ਸਾਈਕਲ ਦੀ ਯਾਤਰਾ ਕਰਦੇ ਆ।
ਸਾਈਕਲਾਂ ਤੇ ਗਏ। ਅੱਛਾ ਵੱਡੇ ਵੀਰੇ, ਇੱਕ ਇਹ ਆ ਕਿ ਤੁਹਾਡਾ ਨਾਮ ਕੀ ਹੈ?
ਇੰਦਰਪ੍ਰੀਤ ਜੀ।
ਵੀਰ ਜੀ, ਤੁਹਾਡਾ ਨਾਮ?
ਮੇਰਾ ਨਾਮ ਇਕਬਾਲ ਸਿੰਘ ਜੀ।
ਇਕਬਾਲ। ਇਕਬਾਲ ਵੀਰੇ, ਇਹ ਵੀ ਆ ਕਿ ਸਾਰੇ ਵੀਰ ਮਿੱਤਰ ਖੜੇ ਨੇ, ਮੈਂ ਸਾਰਿਆਂ ਨਾਲ ਗੱਲ ਕਰੂੰ। ਸਭ ਤੋਂ ਪਹਿਲਾਂ ਕਿਹਦੇ ਮਨ ਚ ਆਇਆ ਸੀ ਬਈ ਆਪਾਂ ਸਾਈਕਲਾਂ ਤੇ, ਰੇਂਜਰ ਸਾਈਕਲਾਂ ਤੇ ਚੱਲੀਏ?
ਆ ਮੇਰਾ ਹੀ ਆਇਆ ਸੀ ਵੀਰੇ।
ਤੁਹਾਡੇ ਤੇ ਆਇਆ ਸੀਗਾ ਜੀ।
ਹਾਂਜੀ ਹਾਂ ਵੀਰੇ, ਆਪਾਂ ਨੂੰ ਕਾਫੀ ਟਾਈਮ ਹੋ ਗਿਆ, 4 ਸਾਲ ਪਹਿਲਾਂ ਤੋਂ ਜਾਣੀ ਸ਼ੁਰੂ ਕਰਿਆ ਸੀਗਾ ਜੀ। ਪਹਿਲਾਂ ਅੰਮ੍ਰਿਤਸਰ ਸਾਹਿਬ ਗਏ ਸੀਗੇ ਸਾਰਿਆਂ ਨਾਲੋਂ ਪਹਿਲਾਂ, ਉਸ ਤੋਂ ਬਾਅਦ ਅਨੰਦਪੁਰ ਸਾਹਿਬ, ਫਿਰ ਇੱਥੇ ਸਾਨੂੰ ਲਗਾਤਾਰ 4 ਸਾਲ ਤੋਂ ਆ ਰਹੇ ਹਾਂ ਵੀਰੇ।
ਜੀ ਜੀ। ਅੱਛਾ ਵੱਡੇ ਵੀਰੇ, ਫਤਿਹਗੜ੍ਹ ਸਾਹਿਬ ਤੋਂ ਇਲਾਵਾ ਕਿੱਥੇ ਕਿੱਥੇ ਤੁਸੀਂ ਸਾਈਕਲਾਂ ਤੇ ਗਏ ਹੋ?
ਵੀਰੇ ਅਸੀਂ ਅਨੰਦਪੁਰ ਸਾਹਿਬ ਤੇ ਅੰਮ੍ਰਿਤਸਰ ਸਾਹਿਬ ਤੇ ਤਰਨਤਾਰਨ ਸਾਹਿਬ, ਸਾਰੇ ਇਲਾਕੇ ਸੀ ਸਾਈਕਲਾਂ ਤੇ।
ਜੀ। ਜੀ। ਸਾਈਕਲਾਂ ਤੇ ਗਏ ਹੋ। ਅੱਛਾ, ਇਹ ਵੀ ਹੈ ਕਿ ਇੱਕ ਦਿਨ ਦੇ ਵਿੱਚ ਪਹੁੰਚ ਜਾਂਦੇ ਹੋ ਜਾਂ ਕਿਤੇ ਠਹਿਰਾਓ ਕਰਦੇ ਹੋ ਜਾਂ ਇੱਕ ਦਿਨ 'ਚ ਹੀ ਵਾਪਸੀ ਕਰਦੇ ਹੋ?
ਤੇ ਜਿੱਦਾਂ ਵੀਰੇ ਵੀ ਆਪਣਾ ਫਤਿਹਗੜ੍ਹ ਸਾਹਿਬ ਆਏ ਤਾਂ ਅੱਜ ਅਸੀਂ ਇੱਕ ਦਿਨ 'ਚ ਹੀ ਵਾਪਸੀ ਕਰਾਂਗੇ, ਤੇ ਅੰਮ੍ਰਿਤਸਰ ਜਾਂਦੇ ਹਾਂ ਤਾਂ ਅਸੀਂ ਸਾਨੂੰ 2-3 ਦਿਨ ਲੱਗ ਜਾਂਦੇ ਨੇ, 3 ਦਿਨ 4 ਦਿਨ।
ਜੀ।
ਤੇ ਜਦ ਅਸੀਂ ਅਨੰਦਪੁਰ ਸਾਹਿਬ ਗਏ ਸੀ 4-5 ਦਿਨ ਦਾ ਉਦੋਂ ਟੂਰ ਸੀਗਾ। ਲਾਸਟ ਮੰਥ ਹੀ ਜਾ ਕੇ ਆਏ ਅਸੀਂ ਉੱਧਰ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ। ਅੱਛਾ, ਇੱਕ ਮੇਰਾ ਵੱਡਾ ਵੀਰ ਖੜਾ, ਆ ਜਾਓ ਵੀਰ ਜੀ ਉਰੇ ਨੂੰ। ਤੇ ਵੱਡੇ ਵੀਰੇ, ਇਹ ਕਹਿਣਾ ਸੀਗਾ ਕਿ ਸਵੇਰੇ ਕਿੰਨੇ ਵਜੇ ਤੁਰੇ ਸੀ ਤੇ ਸਵੇਰੇ ਧੁੰਦ ਹੈਗੀ ਸੀ ਜਦੋਂ ਤੁਸੀਂ ਤੁਰੇ ਸੀਗੇ?
ਸਵੇਰੇ ਅਸੀਂ 6:30 ਵਜੇ ਤੁਰ ਪਏ ਸੀਗੇ ਜੀ, 6 ਵਜੇ ਨਾ, 6 ਵਜੇ ਤੁਰ ਪਏ ਸੀਗੇ ਤੇ ਉਸ ਟਾਈਮ ਧੁੰਦ ਨਹੀਂ ਹੁੰਦੀ, ਧੁੰਦ ਬਿਲਕੁਲ ਵੀ ਨਹੀਂ ਸੀਗੀ, ਕਿਉਂਕਿ 7 7:30 ਤੋਂ ਬਾਅਦ ਵਜੇ ਧੁੰਦ ਪੈਂਦੀ ਆ।
ਜੀ। ਹੂੰ ਹੂੰ ਹੂੰ
ਅਸੀਂ ਖੰਨੇ ਪਹੁੰਚ ਗਏ ਸੀਗੇ 7 7:30 ਵਜੇ।
ਸੱਤ ਸੱਤ।
ਹਾਂਜੀ।
ਉਰੇ ਕਿੰਨੇ ਕੁ ਵਜੇ ਫਤਿਹਗੜ੍ਹ ਸਾਹਿਬ ਪਹੁੰਚੇ ਜੀ?
ਫਤਿਹਗੜ੍ਹ ਸਾਹਿਬ 9:30 ਵਜੇ ਪਹੁੰਚ ਗਏ ਜੀ।
9:30 ਵਜੇ ਆ ਗਏ, 9:30 ਆ ਗਏ।
ਹਾਂਜੀ, ਯਾਨੀ ਕਿ ਵਧੀਆ ਟਾਈਮ ਨਾਲ ਆ ਗਏ, ਵਧੀਆ ਰਿਲੈਕਸ ਹੋ ਕੇ ਗਏ ਆ, ਕੋਈ ਕਾਹਲੀ ਨਹੀਂ ਕੀਤੀ, ਬਸ ਆਰਾਮ ਨਾਲ ਆਏ ਆ ਯਾਨੀ ਕਿ।
ਹਾਂ, ਆਰਾਮ ਨਾਲ।
ਹਾਂਜੀ।
ਅੱਛਾ, ਇਹ ਵੀ ਹੈ ਵੀ ਦਰਸ਼ਨ ਉਧਰ ਕਿਉਂਕਿ ਸੰਗਤ ਬਹੁਤ ਜ਼ਿਆਦਾ ਆ ਰਹੀ ਹੈ ਔਰ ਅੱਜ ਦੇ ਇਤਿਹਾਸ ਬਾਰੇ ਤੁਹਾਨੂੰ ਪਤਾ ਹੀ ਹੈ, ਅੱਜ ਸਾਹਿਬਜ਼ਾਦਿਆਂ ਦੀ ਸ਼ਹਾਦਤ ਸੀਗੀ ਚਮਕੌਰ ਦੀ ਗੜੀ ਦੇ ਵਿੱਚ। ਚਮਕੌਰ ਸਾਹਿਬ ਜਾਣ ਦਾ ਨਹੀਂ ਸੋਚਿਆ ਵੀਰੇ?
ਜਾ ਕੇ ਆਈ ਆ, ਹੁਣੇ ਜਾ ਕੇ ਆਏ, 2 ਤਰੀਕ ਨੂੰ ਜਾ ਕੇ ਆਏ ਸੀ ਉੱਧਰ ਵੀ।
ਚਮਕੌਰ ਸਾਈਕਲਾਂ ਤੇ ਗਏ ਸੀ ਜੀ?
ਹਾਂਜੀ, ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਝਾੜ ਸਾਹਿਬ, ਆਪਣਾ ਜਿਹੜਾ ਪਰਿਵਾਰ ਵਿਛੋੜਾ ਸਾਹਿਬ, ਮਾਛੀਵਾੜਾ ਸਾਹਿਬ, ਸਭ ਪਾਸੇ ਆਪਾਂ ਟੂਰ ਕੱਢ ਕੇ ਆਏ, ਪਿਛਲੇ ਹਫ਼ਤੇ ਜਾ ਕੇ ਆਏ।
ਜੀ। ਇੱਕ ਨਾ ਇੱਕ ਕੁੰਮਾ ਮਾਸ਼ਕੀ ਗੁਰਦੁਆਰਾ ਸਾਹਿਬ ਆ, ਉਹ ਪਹਾੜਾਂ ਦੇ ਨਾ ਬਿਲਕੁਲ ਵਿੱਚ ਨਜ਼ਦੀਕ ਆ, ਜਦੋਂ ਤੁਸੀਂ ਵਿੱਚ ਨੂੰ ਜਾਂਦੇ ਹੋ ਉਹ ਜ਼ਰੂਰ ਜਾਇਓ। ਔਰ ਉੱਥੇ ਇੱਕ ਜੰਗਲੀ ਵੀ ਇਲਾਕਾ ਹੈ, ਜਦੋਂ ਨਾ ਆਪਾਂ ਗੁਰਦੁਆਰਾ ਭੱਠਾ ਸਾਹਿਬ ਤੋਂ ਵਿੱਚ ਨੂੰ ਰਾਹ ਜਾਂਦਾ ਹੈ, ਬੜਾ ਕੱਚਾ ਰਾਹ, ਬਹੁਤ ਸੋਹਣਾ ਇਲਾਕਾ।
ਹਾਂਜੀ ਹਾਂਜੀ,
ਤੁਸੀਂ ਜਦੇ ਹੋਇਆ ਤਾਂ ਜ਼ਰੂਰ ਵੀਰ ਜੀ ਜਾਇਓ, ਅਸੀਂ ਜਾ ਕੇ ਆਏ ਸੀ, ਇਤਿਹਾਸ ਕੀਤਾ ਸੀ ਉਹਦਾ ਜੀ।
ਨਾ ਜ਼ਰੂਰ ਜਾਵਾਂਗੇ ਵੀਰੇ। ਠੀਕ ਹੈ, ਠੀਕ ਹੈ।
ਤੇ ਇੱਕ
ਸਾਨੂੰ ਪਤਾ ਨਹੀਂ ਸੀ ਉਧਰ ਨਹੀਂ ਜਾ ਜਾਂਦਾ ਉੱਧਰ ਵੀ।
ਬਿਲਕੁਲ ਜੀ, ਬਿਲਕੁਲ। ਇੱਕ ਵੱਡੇ ਵੀਰੇ, ਪੜ੍ਹਾਈਆਂ ਤੁਸੀਂ ਕੀ ਕੀਤੀਆਂ ਨੇ? ਪਹਿਲਾਂ ਤਾਂ ਤੁਸੀਂ ਪੜ੍ਹਾਈ ਕੀ ਕੀਤੀ ਹੈ ਜੀ?
ਮੈਂ ਵੀਰੇ ਗ੍ਰੈਜੂਏਸ਼ਨ ਕੀਤੀ ਆ, BA ਕੀਤੀ ਆ।
ਸਾਰੇ ਮੁੰਡੇ ਪੜ੍ਹੇ?
ਹਾਂਜੀ ਹਾਂ ਵੀਰੇ।
ਸਾਹਿਬਜ਼ਾਦਿਆਂ ਦੀ ਪੂਰੇ ਇਤਿਹਾਸ ਬਾਰੇ ਪਤਾ ਵੀ ਸਾਹਿਬਜ਼ਾਦੇ, ਚਾਰੇ ਸਾਹਿਬਜ਼ਾਦਿਆਂ ਦੇ ਨਾਮ?
ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ ਤੇ ਫਤਿਹ ਸਿੰਘ ਜੀ।
ਮਾਤਾ ਗੁਜਰ ਕੌਰ।
ਮਾਤਾ ਗੁਜਰ ਕੌਰ, ਹਾਂਜੀ।
ਬਿਲਕੁਲ, ਬਹੁਤ ਕਰਮਾਂ ਵਾਲੇ ਹੋ ਔਰ ਪਰਮਾਤਮਾ ਨੇ ਤੁਹਾਡੇ ਤੋਂ ਸੇਵਾ ਵੀ ਲਈ ਹੈ, ਹਨਾ। ਤੇ ਕਈ ਵਾਰ ਆਏ ਹੁੰਦਾ ਨਾ, ਆਪਾਂ ਮੋਟਰਸਾਈਕਲਾਂ ਤੇ ਪਹਿਲਾਂ ਆਉਂਦੇ ਹੁੰਦੇ ਸੀ ਤੇ ਮੇਰੇ ਵੇਲਿਆਂ 'ਚ ਮਤਲਬ ਜਦੋਂ ਮੈਨੂੰ ਸੁਰਤ ਆਈ, ਪਿੰਡ 'ਚ ਨਾ ਵੀਰੇ ਸਾਈਕਲ ਨੈਣਾ ਦੇਵੀ ਨੂੰ ਬੜੇ ਲੋਕ ਜਾਂਦੇ ਸੀਗੇ।
ਹਾਂਜੀ, ਪਹਿਲਾਂ ਨੈਣਾ ਦੇਵੀ ਨੂੰ ਜਾਂਦੇ ਸੀਗੇ ਜੀ।
ਜੀ।
ਹੁਣ ਅੱਜ ਕੱਲ੍ਹ ਨਵੇਂ ਯੂਥ ਨੂੰ ਬਹੁਤ ਸ਼ੌਂਕ ਆ ਸਾਈਕਲ ਤੇ ਜਾਣ ਦਾ।
ਜੀ।
ਕੋਈ ਇਹ ਨਹੀਂ, ਕੋਈ ਉਹ ਨਹੀਂ ਮੰਨਦਾ ਵੀ ਕੋਈ ਸੰਗ ਨਹੀਂ ਮੰਨਦਾ ਹੈਗਾ ਇਹ ਚੀਜ਼ 'ਚ। ਆਉਣਾ ਚਾਹੀਦਾ ਸਭ ਨੂੰ, ਸਾਈਕਲ ਤੇ ਵੀ ਆਉਣਾ ਚਾਹੀਦਾ। ਜਿਹਨੂੰ ਲੱਗਦਾ ਵੀ ਹਾਂ ਜਿਹੜਾ ਕੋਈ ਪ੍ਰੋਬਲਮ ਆ, ਜਿਹਨੂੰ ਨਹੀਂ ਆ ਸਕਦਾ, ਉਹ ਬਾਈਕ ਤੇ ਵੀ ਆ ਸਕਦਾ, ਕੋਈ ਇਡੂ ਇਸ਼ੂ ਨਹੀਂ ਹੈਗਾ ਕੋਈ। ਹਾਂਜੀ, ਵੀ ਸਾਈਕਲ ਤੇ ਆਉਣਾ ਵਾ।
ਨਾਲੇ ਟ੍ਰੈਫਿਕ ਘਟ ਜਾਂਦੀ ਹੈ।
ਬਾਕੀ ਆਪਦੀ ਆਪਦੀ ਇੱਛਾ ਜੀ, ਆਪਦੀ ਮਨ ਦੀ ਇੱਛਾ।
ਅੱਛਾ। ਤੇ ਨਾਲੇ ਟ੍ਰੈਫਿਕ ਵੀ ਹਨਾ, ਕਿਉਂਕਿ ਟ੍ਰੈਫਿਕ ਹੁਣ ਗੱਡੀ ਹਰ ਕੋਈ ਮੇਰੇ ਵਰਗਾ ਇੱਕ ਗੱਡੀ ਹੈ, ਗੱਡੀ 'ਚ ਆ ਜਾਂਦਾ, ਕਿਸੇ ਕੋਲ ਵੱਡੀ ਆ, ਇੱਕ ਇੱਕ ਜਾਣਾ ਹੁੰਦਾ, ਨਾਲ ਟ੍ਰੈਫਿਕ ਵੀ ਘਟ ਜਾਂਦੀ ਹੈ।
ਬਹੁਤ ਟ੍ਰੈਫਿਕ ਵੱਧ ਜਾਂਦਾ ਜੀ।
ਹਾਂ ਬਿਲਕੁਲ ਜੀ, ਬਿਲਕੁਲ। ਤੇ ਜਿਹੜੀ ਦੂਰੋਂ ਸੰਗਤ ਆਉਂਦੀ ਆ ਉਹ ਜ਼ਰੂਰ ਹਨਾ ਆਵੇ। ਤੇ ਬਾਕੀ ਵੱਡੇ ਵੀਰ ਜੀ ਕਾ ਤੇ ਜਿਹੜਾ ਲਾਸਟ ਦਿਨ ਹੋਵੇਗਾ 27 ਤਰੀਕ ਨੂੰ, ਮਾਫ ਕਰਨਾ, 28 ਤਰੀਕ ਨੂੰ ਨਗਰ ਕੀਰਤਨ ਹੋਏਗਾ ਤੇ ਹੋਇਆ ਤਾਂ ਤੁਸੀਂ ਅੱਜ ਵਾਪਸੀ ਕਰ ਲੈਣੀ ਹੈ ਸਾਰਿਆਂ ਨੇ? ਅੱਜ ਵਾਪਸੀ ਕਰ ਜੀ।
ਦੁਬਾਰਾ ਆਵਾਂਗੇ ਜੀ 25 ਤਰੀਕ ਨੂੰ, ਦੁਬਾਰਾ ਆਉਣਾ ਜੀ।
ਵਾਪਸ ਆਉਣਾ। ਸਾਈਕਲਾਂ ਤੇ ਆਏਂਗੇ ਜੀ?
ਨਹੀਂ, ਉਦਣ ਅਸੀਂ ਕਿਸੇ ਗੱਡੀ ਜਾਣਾ ਉਦਣ।
ਅੱਛਾ, ਠੀਕ ਹੈ ਜੀ।
ਉਦਣ ਦੁੱਧ ਦੀ ਸੇਵਾ ਲੈ ਕੇ ਆਉਣੀ ਆ।
ਅੱਛਾ, ਲੰਗਰ ਦੀ ਸੇਵਾ।
ਹਾਂ ਜੀ।
ਅੱਛਾ, ਫਿਰ ਕੋਈ ਜੌਬ ਵਗੈਰਾ ਕੰਮਕਾਜ ਕੀ ਕਰਦੇ ਹੋ?
ਹਾਂਜੀ, ਜੌਬ ਕਰਦੇ ਆ ਮੁੰਡੇ, ਕਰਦੇ ਨਹੀਂ, ਮੈਂ ਤਾਂ ਜਾਣੀ ਕਿ ਆਪਣਾ ਸਟੱਡੀ ਕਰ ਰਹੀ ਹਾਂ ਇਸ ਟਾਈਮ।
ਕਿਹੜੀ ਕਲਾਸ ਚ ਜੀ?
ਮੈਂ ਡਿਪਲੋਮਾ ਕਰ ਰਹੀ ਕੰਪਿਊਟਰ ਦਾ।
ਤੁਸੀਂ ਵੱਡੇ ਵੀਰ ਜੀ?
ਮੈਂ ਵੀਰੇ ਆਪਣੇ ਡਰਾਈਵ ਕਰ ਰਿਹਾ ਹਾਂ।
ਡਰਾਈਵਿੰਗ।
ਹਾਂਜੀ, ਲੁਧਿਆਣੇ। ਹਾਂਜੀ, ਮੈਂ ਗ੍ਰੈਜੂਏਟ ਹਾਂ ਵੈਸੇ।
ਜੀ।
ਹਾਂਜੀ, ਤੇ
ਤੁਸੀਂ ਸਿੰਘ ਸਾਹਿਬ?
ਮੈਂ ਵੀ ਗ੍ਰੈਜੂਏਟ ਹਾਂ ਵੀਰੇ।
ਕੰਮਕਾਜ?
ਮੈਂ ਐਟ the moment the apply ਕੀਤੀ ਹੋਈ ਹੈ ਪਰਮਾਨੈਂਟ ਆਸਟ੍ਰੇਲੀਆ ਦੀ।
ਓਕੇ ਓਕੇ ਓਕੇ, ਪਰਮਾਤਮਾ, ਅਸੀਂ ਵੀ ਦੁਆ ਕਰ ਦਾਂਗੇ ਤੁਹਾਡੀ ਜਿਹੜੀ ਮਨੋਕਾਮਨਾ ਇੱਥੇ ਅਕਾਲ ਪੁਰਖ ਜੀ ਪੂਰੀ ਕਰਨ।
ਹਾਂਜੀ ਹਾਂ, ਜ਼ਰੂਰ।
ਸੋ ਬਹੁਤ ਧੰਨਵਾਦ ਵੀਰੇ। ਕੋਈ ਗੱਲ ਜੇ ਰਹਿੰਦੀ ਹੋਵੇ, ਕਰਨੀ ਹੋਵੇ, ਦਿਲ ਦੀ ਗੱਲ ਕਿਸੇ ਨੂੰ ਕਹਿਣਾ ਚਾਹੁੰਦੇ ਹੋਵੋ, ਯੂਥ ਨੂੰ ਕਹਿਣਾ ਕੁਝ, ਯੂਥ ਨੂੰ ਕੁਝ ਕਹਿਣਾ ਚਾਹੁੰਦੇ ਹੋ, ਕੋਈ ਸੁਨੇਹਾ ਸੰਦੇਸ਼?
ਸਾਡਾ ਸੁਨੇਹਾ ਤਾਂ ਇਹੀ ਹੈ ਵੀਰੇ ਵੀ ਆਓ, ਜ਼ਰੂਰ ਆਓ, ਹਰੇਕ ਇਤਿਹਾਸਿਕ ਸਥਾਨ ਤੇ ਆਪਾਂ ਨੂੰ ਜਾਣਾ ਚਾਹੀਦਾ ਵਾ, ਆਪਾਂ ਨੂੰ ਦਰਸ਼ਨ ਕਰਨੇ ਚਾਹੀਦੇ ਆ। ਆਪਣੇ ਘਰ ਪਰਿਵਾਰ ਤੇ ਮਾਪਿਆਂ ਨੂੰ ਵੀ ਚਾਹੀਦਾ, ਆਪਣੇ ਬੱਚਿਆਂ ਨੂੰ ਦੱਸੇ ਵੀ ਫਤਿਹ ਸਾਹਿਬ ਸਿੰਘ, ਜੋਰਾਵਰ ਸਿੰਘ, ਜੁਝਾਰ ਸਿੰਘ, ਬਾਬਾ ਅਜੀਤ ਸਿੰਘ ਕੀ ਸੀ, ਉਹਨਾਂ ਨੇ ਆਪਣੇ ਲਈ ਕੀ ਕੀਤਾ। ਹਾਂਜੀ।
ਤੇ ਹੁੱਲੜਬਾਜੀ ਕਰਨ ਨਾ ਹੋਣ, ਜਿਵੇਂ ਡੀਜੇ ਲਾ ਕੇ ਟਰੈਕਟਰਾਂ ਦੇ ਆਉਂਦੇ ਨੇ, ਭਜਾਉਂਦੇ ਨੇ ਰਾਹ 'ਚ, ਤੁਹਾਨੂੰ ਪਤਾ ਹੀ ਹੈ ਜੀ, ਰੇਸਾਂ ਲੱਗਦੀਆਂ ਨੇ।
ਹਾਂ, ਇਹ ਗੱਲ ਐਕਸੀਡੈਂਟ ਬੜਾ ਭਿਆਨਕ
ਬਹੁਤ ਐਕਸੀਡੈਂਟ ਹੋਏ ਨੇ ਜੀ, ਆਨੰਦਪੁਰ ਨੂੰ ਬਹੁਤ ਹੁੰਦੇ ਨੇ ਐਕਸੀਡੈਂਟ।
ਹਾਂ, ਕਾਫੀ ਐਕਸੀਡੈਂਟ। ਤੁਸੀਂ ਵੱਡੇ ਵੀਰ ਜੀ ਕੀ ਕਹਿੰਦੇ ਸੀਗੇ?
ਮਰੇ ਹੀ ਕਹਿੰਦੇ ਫਿਟਨੈਸ ਆ, ਸਾਈਕਲ ਹੀ ਚਲਾਓ, ਵਧੀਆ ਆ। ਆਉਣ ਜਾਣ ਜਿਵੇਂ ਲੰਬੇ ਟੂਰ ਕੱਢੋ ਆਪਣੇ ਯਾਰਾਂ ਦੋਸਤਾਂ ਨਾਲ ਹੀ, ਇਤਿਹਾਸਿਕ ਥਾਂ ਘੁੰਮੋ, ਵੈਸੇ ਫਿਟਨੈਸ ਹੀ ਉਹ ਕਿਸੇ ਪਾਸੇ ਚਲੇ, ਵਧੀਆ ਚੀਜ਼ ਹੈ, ਸਾਈਕਲ ਹੀ ਚਲਾਉਣੀ ਚਾਹੀਦੀ ਹੈ ਜ਼ਿਆਦਾਤਰ।
ਤੇ ਬਾਕੀ ਬਹੁਤ ਧੰਨਵਾਦ, ਪ੍ਰਮਾਤਮਾ ਤੁਹਾਡੀ ਸਾਰਿਆਂ ਦੀਆਂ ਦੁਆਵਾਂ ਪੂਰੀਆਂ ਕਰੇ। ਤੇ ਇਹ ਵੀਰ ਆਏ ਹੋਏ ਨੇ ਰਾੜਾ ਸਾਹਿਬ, ਔਰ ਰਾੜਾ ਸਾਹਿਬ ਦਾ ਵੀ ਇਤਿਹਾਸ ਮੈਂ ਤੁਹਾਨੂੰ ਦੱਸਦਾ, ਉੱਥੇ ਸੰਤ ਈਸਰ ਸਿੰਘ ਜੀ ਹੋਏ ਨੇ ਔਰ ਉੱਥੇ ਵੀ ਬਹੁਤ ਵੱਡਾ ਜਿਹੜਾ ਗੁਰਦੁਆਰਾ ਸਾਹਿਬ ਹੈ। ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਖੜੇ ਹਾਂ। ਹਰ ਰੋਜ਼ ਦੀ ਤਰ੍ਹਾਂ ਮੈਂ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਦਾ ਔਰ ਅੱਜ ਜਿਹੜੇ ਵੀਰ ਆਏ ਨੇ ਇਹ ਸਾਈਕਲਾਂ ਤੇ ਆਏ ਨੇ। ਇੱਕ ਸੁਨੇਹਾ ਇਹ ਵੀ ਦਿੰਦੇ ਨੇ, ਇੱਕ ਤਾਂ ਆਪਣਾ ਵਾਤਾਵਰਨ ਪਰਿਆਵਰਨ ਸਾਫ਼ ਹੋਏਗਾ, ਦੂਸਰਾ ਟ੍ਰੈਫਿਕ ਘਟ ਜਾਏਗੀ ਤੇ ਮੁੰਡੇ ਦੀ ਸੋਚ ਬੜੀ ਸੋਹਣੀ ਹੈ। ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਸਾਰੇ ਜਿਹੜੇ ਸੰਗਤ ਆਉਂਦੀ ਹੈ ਇਹਨਾਂ ਵੀਰਾਂ ਦੀ ਆ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਇਹਨਾਂ ਸਾਰਿਆਂ ਦੀ ਜਿਹੜੀ ਮਨੋਕਾਮਨਾ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।